ਕੋਈ ਸਮਾਂ ਸੀ ਜਦੋਂ ਲੋਕ ਕਬੂਤਰਾਂ ਤੇ ਵੀ ਯਕੀਨ ਕਰਦੇ ਸਨ। ਉਹਨਾਂ ਹੱਥ ਭੇਜੇ ਸੁਨੇਹੇ ਬੜੇ ਸੁਰੱਖਿਅਤ ਅਤੇ ਭਰੋਸੇਮੰਦ ਸਮਝੇ ਜਾਂਦੇ ਸਨ। ਇਹਨਾਂ ਭੋਲੇ-ਭਾਲੇ ਪਰ ਸਿਆਣੇ ਪੰਛੀਆਂ ਲਈ ਸਰਹੱਦਾਂ ਵੀ ਅਕਸਰ ਖੁੱਲ੍ਹੀਆਂ ਅਤੇ ਸ਼ਾਂਤ ਮਿਲਦੀਆਂ। ਸ਼੍ਰੀ ਅਮਰਨਾਥ ਵਾਲੀ ਅਮਰ ਕਥਾ ਵੀ ਸ਼ਿਵ ਕਿਰਪਾ ਇਹਨਾਂ ਪੰਛੀਆਂ ਨੇ ਆਪਣੇ ਸਬਰ, ਸੰਤੋਖ ਅਤੇ ਸ਼ਾਂਤੀ ਨਾਲ ਹੀ ਪ੍ਰਾਪਤ ਕਰ ਲਈ ਸੀ। ਲੋਕ ਆਪਣੇ ਸੁਨੇਹੇ ਭੇਜਣ ਲਈ ਇਹਨਾਂ ਦੇ ਤਰਲੇ ਲੈਂਦੇ।
ਵਾਸਤਾ ਈ ਰੱਬ ਦਾ, ਤੂੰ ਜਾਵੀਂ ਵੇ ਕਬੂਤਰਾ, ਚਿੱਠੀ ਮੇਰੇ ਢੋਲ ਨੂੰ ਪਹੁੰਚਾਵੀਂ ਵੇ ਕਬੂਤਰਾ।
ਹਿੰਦੀ ਫਿਲਮਾਂ ਦੇ ਹਿੱਟ ਹੋਏ ਗੀਤਾਂ ਵਿੱਚ ਵੀ ਇਹਨਾਂ ਭੋਲੇ-ਭਾਲੇ ਕਬੂਤਰਾਂ ਨੇ ਆਪਣੀ ਮੌਜੂਦਗੀ ਦਾ ਅਹਿਸਾਸ ਕਰਾਇਆ। ਪਹਿਲੇ ਪਿਆਰ ਕੀ ਪਹਿਲੀ ਚਿੱਠੀ ਪਹੁੰਚਾਉਣ ਦਾ ਫਖਰ ਇਸ ਆਧੁਨਿਕ ਯੁੱਗ ਵਿੱਚ ਵੀ ਕਬੂਤਰ ਨੂੰ ਹੀ ਹਾਸਿਲ ਹੋਇਆ।
ਕਬੂਤਰ ਜਾ, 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 ਕਬੂਤਰ ਜਾ, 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 ਕਬੂਤਰ ਜਾ, ਜਾ, ਕਬੂਤਰ ਜਾ, ਜਾ, ਜਾ।
ਫਿਰ ਨਵੀਂ ਪੀੜ੍ਹੀ ਦੇ ਹਰਮਨ ਪਿਆਰੇ ਗਾਇਕਾਂ ਅਤੇ ਗੀਤਕਾਰਾਂ ਨੇ ਵੀ ਕਬੂਤਰ ਦੇ ਪ੍ਰਤੀਕ ਨੂੰ ਬੜੇ ਫਖਰ ਨਾਲ ਆਪਣੀਆਂ ਕਲਾਕ੍ਰਿਤੀਆਂ ਵਿੱਚ ਸ਼ਾਮਿਲ ਕੀਤਾ।
ਲੈ ਕਬੂਤਰ ਹਾਣ ਦੀਏ, ਖੰਭਾਂ ਤੇ ਤੇਰਾ ਨਾਂ ਲਿਖਿਆ।
ਪਰ ਸਮਾਂ ਲੰਘਣ ਦੇ ਨਾਲ-ਨਾਲ ਇਨਸਾਨ ਦਾ ਆਪਣਾ ਭਰੋਸਾ ਖੁਦ ਇਨਸਾਨਾਂ ਦੇ ਦਿਲਾਂ ਵਿੱਚ ਵੀ ਟੁੱਟਦਾ ਚਲਾ ਗਿਆ। ਉਹ ਸੋਚਦਾ ਕੁਝ ਹੋਰ, ਕਹਿੰਦਾ ਕੁਝ ਹੋਰ, ਕਰਦਾ ਕੁਝ ਹੋਰ ਅਤੇ ਪ੍ਰਚਾਰਦਾ ਕੁਝ ਹੋਰ ਰਿਹਾ। ਇਨਸਾਨ ਦੀ ਇਸ ਬੇਇਤਬਾਰੀ ਅਤੇ ਸ਼ੱਕੀ ਵਰਤਾਵੇ ਦਾ ਪਰਛਾਵਾਂ ਇਹਨਾਂ ਭੋਲੇ-ਭਾਲੇ ਕਬੂਤਰਾਂ ਤੇ ਵੀ ਪਿਆ। ਇਹ ਕਬੂਤਰ ਵੀ ਸ਼ੱਕ ਦੇ ਘੇਰੇ ਵਿੱਚ ਆਉਂਦੇ ਚਲੇ ਗਏ। ਉਸ ਦੇ ਭੇਜੇ ਕਬੂਤਰ ਅਸਲ ਵਿੱਚ ਕਿਉਂ ਭੇਜੇ ਗਏ, ਇਹ ਇੱਕ ਚਿੰਤਾ ਦਾ ਵਿਸ਼ਾ ਬਣਦਾ ਚਲਾ ਗਿਆ। ਹੁਣ ਇੱਕ ਨਵਾਂ ਸ਼ੱਕੀ ਕਬੂਤਰ ਮਿਲਿਆ ਹੈ ਦੀਨਾ ਨਗਰ ਵਿੱਚ। ਇਹ ਅਚਾਨਕ ਡਿੱਗ ਪਿਆ ਅਤੇ ਲੋਕਾਂ ਦੇ ਹੱਥ ਲੱਗ ਪਿਆ। ਇਸ ਦੇ ਨਾਲ ਇੱਕ ਪਰਚੀ ਬੰਨ੍ਹੀ ਹੋਈ ਸੀ, ਜਿਸ ਤੇ ਆਸਿਫ ਲਿਖਿਆ ਹੋਇਆ ਸੀ ਅਤੇ ਨਾਲ ਹੀ ਸੀ ਉਸ ਦਾ ਫੋਨ ਨੰਬਰ। ਲੋਕ ਇਸ ਨੂੰ ਪੁਲਿਸ ਕੋਲ ਲੈ ਗਏ। ਦੀਨਾ ਨਗਰ ਵਾਲੇ ਹਮਲੇ ਤੋਂ ਬਾਅਦ ਲੋਕਾਂ ਨੂੰ ਇਹੀ ਠੀਕ ਮਹਿਸੂਸ ਹੋਣਾ ਸੀ ਅਤੇ ਹੋਇਆ ਵੀ। ਪਰ ਦੂਜੇ ਪਾਸੇ ਪੁਲਿਸ ਨੇ ਦੱਸਿਆ ਕਿ ਅਜਿਹੇ ਮਾਮਲੇ ਪਹਿਲਾਂ ਤਰਨਤਾਰਨ ਵਿੱਚ ਵੀ ਸਾਹਮਣੇ ਆ ਚੁੱਕੇ ਹਨ।
ਇਹ ਸਾਨੂੰ ਇੱਥੋਂ ਦੀਨਾ ਨਗਰ ਤੋਂ ਮਿਲਿਆ ਵਾ ਕਬੂਤਰ, ਤੇ ਇਹ ਕਬੂਤਰ ਦੇ ਪੈਰ ਤੇ ਆਸਫ ਲਿਖਿਆ ਹੋਇਆ, ਪਰਚੀ ਲਿਖੀ ਲੱਗੀ ਆ, ਇਹਦਾ ਇੱਕ ਨੰਬਰ ਲਿਖਿਆ ਵਾ। ਹੋ ਸਕਦਾ ਕਿਤੇ ਪਾਰ ਤੋਂ ਨਾ ਇਹ ਕਬੂਤਰ ਜਿਹੜਾ ਆਇਆ ਹੋਵੇ। ਹਾਂ, ਇਹ ਪਿੱਛੇ ਜਿਹੇ ਵੀ ਕਿਤੇ ਮੈਂ ਤਰਨ ਤਾਰਨ ਵੀ ਕਿਤੇ ਇਹੋ ਜਿਹਾ ਆਇਆ ਕਬੂਤਰ ਪਾਰੋਂ ਆਇਆ ਸੀ, ਪਰ ਉਹਦੇ ਉਹਨਾਂ ਨੂੰ ਪਤਾ ਹੋਣਾ, ਪਰ ਇਹ ਲੱਗਦਾ ਸਾਨੂੰ ਵੀ ਉਧਰੋਂ ਇੱਧਰੋਂ ਪਾਰ ਤੋਂ ਆਇਆ ਵਾ, ਚਾਹੇ ਉਧਰੋਂ ਹੋ ਸਕਦਾ ਵੀ ਆਇਆ ਹੋਵੇ, ਵੀ ਜਿੱਦਾਂ ਆਸਫ ਲਿਖਿਆ ਜੇ, ਹੋ ਸਕਦਾ ਵੀ ਉਧਰੋਂ ਆਇਆ ਹੋਵੇ।
ਹੁਣ ਦੇਖਣਾ ਇਹ ਹੈ ਕਿ ਇਨਸਾਨਾਂ ਦੇ ਅੱਤਵਾਦ ਅਤੇ ਸ਼ੱਕੀ ਵਤੀਰੇ ਕਾਰਨ ਮੁਸੀਬਤਾਂ 'ਚ ਪਏ ਪੰਛੀਆਂ ਦਾ ਛੁਟਕਾਰਾ ਕਦੋਂ ਹੁੰਦਾ ਹੈ। ਇਹੀ ਸੀ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੀ ਇੱਕ ਖਾਸ ਰਿਪੋਰਟ।